ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਤੇ ਭੈਣਾਂ ਨੂੰ। ਸੋ ਜਿਹੜੇ ਜਿਹੜੇ ਵੀਰ ਆਪਣੀ ਵੀਡੀਓ ਵੇਖਦੇ ਆ, ਆਹ ਭਰਾ ਦੀ ਜ਼ਰੂਰ ਮਦਦ ਕਰੋ, ਇਹਨਾਂ ਦੀ ਕੋਠੀ ਡਿੱਗ ਪਈ ਆ। ਬਾਕੀ ਤੁਸੀਂ ਹੋਰ ਵੀਡੀਓ ਵੇਖੀਆਂ ਹੀ ਹੋਣਗੀਆਂ। ਸੋ ਇਹਨਾਂ ਦਾ ਗੂਗਲ ਪੇ ਨੰਬਰ ਤੁਹਾਨੂੰ ਦੱਸ ਦਿੰਨੇ ਆ। ਵੀਰ, ਤੁਸੀਂ ਆਪਦਾ ਨਾਮ ਦੱਸਿਆ ਕੀ ਆ?
ਮੇਰਾ ਨਾਂ ਤਾਂ ਜੁਗਰਾਜ, ਛੋਟੇ ਨੇ ਦੱਸਿਆ ਆਪਣਾ ਗੂਗਲ ਪੇ ਉਹ ਅਠਾਨਵੇਂ ਸੱਤ ਸੌ ਪੈਂਹਠ ਇਕੱਤੀ ਨੌ ਨੜਿਨਵੇਂ ਉਹਨੇ ਦੱਸਿਆ ਆਪਣਾ ਨਾਮ।
ਅਜੇਪਾਲ ਸਿੰਘ?
ਹਾਂਜੀ ਹਾਂਜੀ, ਛੋਟਾ ਬ੍ਰਦਰ ਹੈ।
ਛੋਟੇ ਭਰਾ ਦਾ ਨਾਂ। ਇਹ ਵੀਰ ਤੇ ਆਪਣਾ ਇਟਲੀ ਤੋਂ ਆਇਆ ਆ।
ਹਾਂਜੀ, ਮੈਂ ਚੱਲ ਜਾਣਾ ਦਸ ਕੁ ਦਿਨਾਂ ਨੂੰ।
ਛੋ- ਇਹਨਾਂ ਨੇ ਤਾਂ ਚੱਲ ਜਾਣਾ। ਜਿਹੜਾ ਛੋਟੇ ਵੀਰ ਦਾ ਨਾਂ ਅਜੇਪਾਲ ਸਿੰਘ ਆ, ਉਹਨਾਂ ਦਾ ਗੂਗਲ ਪੇ ਨੰਬਰ ਤੁਹਾਨੂੰ ਦੱਸ ਦਿੰਦੇ ਆ, ਅਠਾਨਵੇਂ ਸੱਤ ਸੌ ਪੈਂਹਠ ਇਕੱਤੀ ਨੌ ਸੌ ਨੜਿਨਵੇਂ। ਹਾਂਜੀ, ਤੇ ਦੁਬਾਰਾ ਫੇਰ ਇੱਕ ਵਾਰੀ ਦੱਸ ਦਿੰਦੇ ਆ, ਅਠਾਨਵੇਂ ਸੱਤ ਸੌ ਪੈਂਹਠ ਇਕੱਤੀ ਨੌ ਸੌ ਨੜਿਨਵੇਂ। ਬਾਕੀ ਜੋ ਵੀ ਜਿੰਨੇ ਜੋਗਾ ਹੋਇਆ ਆਪਦੀ ਸੇਵਾ ਜ਼ਰੂਰ ਪਾਇਓ ਜੀ।
ਹਾਂਜੀ, ਕਾਫੀ ਨੁਕਸਾਨ ਹੋਇਆ, ਜ਼ਰੂਰ ਮਦਦ ਕਰਿਓ।
ਨੁਕਸਾਨ ਆ, ਕੋਠੀ ਤੁਹਾਡੇ ਸਾਹਮਣੇ ਹੀ ਆ, ਵੇਖ ਲਓ।
ਰਲ ਮਿਲ ਕੇ ਹੀ ਆ ਸਾਰਿਆਂ ਦੇ ਨਾਲ, ਜਿੰਨਾ ਵੀ ਸੰਯੋਗ ਹੋਇਆ, ਸੌ, ਪੰਜਾਹ, ਹਜ਼ਾਰ, ਦੋ ਹਜ਼ਾਰ, ਜਿੰਨਾ ਵੀ ਹੋਵੇ, ਤੇ ਜ਼ਰੂਰ ਕਰਿਓ ਵੀਰ ਦੀ ਮਦਦ।
ਵੀ ਜੋ ਵੀ ਜਿੰਨੇ ਜੋਗਾ ਵਾ ਮਦਦ ਜ਼ਰੂਰ ਕਰੇ ਜੀ।
ਧੰਨਵਾਦ। ਕੋਈ ਗੱਲ ਨਹੀਂ, ਟੈਨਸ਼ਨ ਨਾ ਲਈਦੀ ਆ।
ਕੋਈ ਨਾ ਭਾਜੀ, ਕੋਈ ਨਾ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਆਪ ਸਭ ਨੂੰ ਪਤਾ ਹੀ ਹੈ ਜੀ, ਜਿਵੇਂ ਕਿ ਪੰਜਾਬ ਦੇ ਵਿੱਚ ਬਹੁਤ ਹੜ੍ਹ ਆ ਚੁੱਕੇ ਆ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਸ ਤੋਂ ਪਹਿਲਾਂ ਵੀ ਆਪਾਂ ਗਏ ਸੀ ਸੇਵਾ ਕਰਨ, ਬੱਚਿਆਂ ਨੇ ਬਹੁਤ ਉਦਮ ਕੀਤਾ, ਕੁਛ ਆਪਦੇ ਕੋਲੋਂ, ਕੁਛ ਐਨ ਆਰ ਆਈ ਵੀਰਾਂ ਨੇ ਗਰਾਹੀ ਦਿੱਤੀ ਹੈ ਨਾ। ਆਪਾਂ ਪਹਿਲਾਂ ਮਿੱਟੀ ਦੀ ਸੇਵਾ ਤੇ ਜਲ ਦੀ ਸੇਵਾ ਤੇ ਬਿਸਕੁਟਾਂ ਦੀ ਸੇਵਾ ਸੁਲਤਾਨਪੁਰ ਲੋਧੀ ਲੈ ਕੇ ਗਏ ਸੀ। ਇਹਨਾਂ ਬੱਚਿਆਂ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਉਪਰਾਲਾ ਕੀਤਾ, ਐਨ ਆਰ ਆਈ ਵੀਰਾਂ ਦਾ ਧੰਨਵਾਦ ਆ। ਇਸੇ ਤਰ੍ਹਾਂ ਹੀ ਆਪਾਂ ਫਿਰ ਦੁਬਾਰਾ ਉਪਰਾਲਾ ਕੀਤਾ ਬੱਚਿਆਂ ਨੇ। ਹੁਣ ਬੱਚੇ ਲੈ ਕੇ ਜਾ ਰਹੇ ਆ ਮੈਡੀਸਨ ਤੇ ਪਾਣੀ ਦੀ ਸੇਵਾ ਤੇ ਬਿਸਕੁਟ ਦੀ ਸੇਵਾ ਤੇ ਰਸਾਂ ਦੀ ਸੇਵਾ, ਜੂਸ ਜੂਸ ਵੀ ਲਿਆ ਰਹੇ ਬੱਚੇ।
ਜੂਸ ਜੀ।
ਡੇਰਾ ਬਾਬਾ ਨਾਨਕ ਜਾ ਰਹੇ ਆ, ਜਿੱਥੇ ਰਾਵੀ ਬਿਆ- ਦਰਿਆ ਨੇ ਜ਼ਿਆਦਾ ਨੁਕਸਾਨ ਕੀਤਾ। ਅੱਜ ਬੱਚੇ ਤਿਆਰੀ ਕਰ ਰਹੇ ਆ, ਟਰਾਲਾ ਅਜੇ ਤਿਆਰ ਕਰਨਾ, ਮੈਡੀਸਨ ਲੈ ਆਂਦੀ ਆ, ਬਾਕੀ ਸਾਰਾ ਸਮਾਨ ਆ ਗਿਆ। ਬਹੁਤ ਬਹੁਤ ਧੰਨਵਾਦ।
ਜੀ ਮਿੱਤਰੋ, ਆਪਾਂ ਤਰਪਾਲ ਪਾਉਣ ਲੱਗੇ ਆ, ਰੱਸੀਆਂ ਰੁੱਸੀਆਂ ਕੱਸਤੀਆਂ ਆਪਾਂ, ਗੱਦੇ ਲੈ ਜਾਂਦੇ ਜਾ ਕੇ, ਦਸ ਗੱਦੇ ਲੈ ਜਾਂਦੇ ਆ। ਹਾਂ ਵੀ ਦਸ ਗੱਦੇ ਲੈ ਜਾਂਦੇ, ਤਰਪਾਲ ਪਾਉਣ ਲੱਗੇ ਆ, ਰੱਸੀਆਂ ਰੁੱਸੀਆਂ ਪਾਤੀਆਂ ਤੇ ਬਸ ਅੱਜ ਤੁਰਨਾ ਹੀ ਆ ਜੀ, ਬਸ ਅੱਜ ਤੁਰਨਾ ਹੀ ਆ।
ਉਹਨਾਂ ਬਣਾਈਆਂ ਉਹਨਾਂ ਬਣਾਈਆਂ।
ਹਾਂਜੀ ਮਿੱਤਰੋ, ਹੁਣ ਆਪਾਂ ਤਿਆਰੀ ਕਰਨ ਲੱਗੇ ਆ, ਠੀਕ ਹੈ ਜੀ। ਤੇ ਆ ਸਾਰਾ ਟਰਾਲਾ ਤਿਆਰ ਕਰਦੇ, ਤਰਪਾਲ ਤਰਪੂਲ ਪਾਉਣੇ ਆ, ਠੀਕ ਹੈ। ਫਿਰ ਤੁਹਾਨੂੰ ਵਿਖਾਉਣੇ ਆ ਨਾਲ ਨਾਲ। ਤੇ ਦੇਖੋ ਜੀ,
ਨਹੀਂ, ਇੱਥੇ ਨਹੀਂ ਰਹਿਣ ਉੱਤੇ ਜਾ, ਉੱਤੇ ਟੋਪੇ ਜਾ ਜਾ।
ਵੇਖੋ ਜੀ,
ਆ ਕਿੱਲੀ
ਆਵੇ ਲਾ
ਉਹ ਪਹਿਲਾਂ ਡਾਲਾ ਖੋਲ ਕੇ
ਆ
ਆ ਕੱਸ ਲੈ ਚੰਗੀ
ਥੱਲੇ ਰੱਖ।
ਰੈਡੀ ਕਰਨ ਡਏ ਅਸੀਂ ਟਰਾਲਾ।
ਤਰ੍ਹਾਂ ਕੱਸਿਆ ਨਾ।
ਹਾਂ ਆ ਤਾਂ ਮੈਂ ਕੱਸਿਆ, ਉੱਤੇ ਪੜ ਚੜ ਕੇ ਟਰੈਕਟਰ ਤੇ ਬੈਠੇ ਰਹੇ ਆ।
ਓਏ ਉਧਰ ਤਾਰਾਂ ਜੋੜ ਦੇ ਧਿਆਨ ਨਾਲ।
ਹਾਂਜੀ ਮਿੱਤਰੋ, ਆਪਾਂ ਛੱਤ ਪਾਤੀ ਆ ਟਰਾਲੀ ਦੀ, ਟਰਾਲੀ ਰੈਡੀ ਕਰਤੀ ਆ, ਬਸ ਹੁਣ ਲਾਈਟਾਂ ਲੁੱਟਾਂ ਲਾਉਣੀਆਂ ਵਿੱਚ।
ਇੱਥੋਂ ਮਿਲ ਜੂਗੀ ਇੱਥੋਂ।
ਉਹ ਲਾਡੀ ਲਾਇਆ।
ਉਹ ਤੇ ਚਲੇ ਚਾਰਜਰ ਲੈਣ।
ਅੱਛਾ, ਅੱਲਾ ਲਾਇਆ ਉਧਰ।
ਤਾਜ, ਤਾਜ ਇੱਧਰ ਹੈਲੋ ਕਰ ਦੇ, ਹੈਲੋ ਕਰ ਦੇ।
ਅੱਗੇ ਆਪਾਂ ਖੜਨਾ ਸਮਾਨ, ਅੱਗੇ ਜਿਹੜਾ ਥਾਂ ਰੱਖੀ ਹੈ ਨਾ।
ਉਸਤਾਦ, ਇੱਕ ਕਾਲੀ ਤੇ ਇੱਕ ਡੱਬ।
ਅੱਗੇ ਅਸੀਂ ਮਤਲਬ ਸਮਾਨ ਰੱਖਣਾ ਜਿਹੜਾ ਰਾਸ਼ਨ ਪਾਣੀ ਲੈ ਕੇ ਜਾਣਾ ਸੀ, ਉਹ ਤਾਂ ਜਗ੍ਹਾ ਛੱਡੀ ਆ।
ਉਹ ਡੰਡੇ ਲਿਆਓ।
ਤੇ ਬਾਕੀ ਆ ਵੀ ਟਰਾਲੀ ਰੈਡੀ, ਲਾਈਟਾਂ ਲਾਉਣ ਲੱਗੇ ਹੁਣ।
ਝੰਡੇ ਵਾਲੇ। ਓ ਯਾਰ, ਇੱਕ ਤਾਂ ਉਹ ਪਿਆ ਬਹੁਤ ਆ ਉਹ।
ਬਾਕੀ ਤੁਹਾਨੂੰ ਅੱਗੇ ਅੱਗੇ ਵਿਖਾਈ ਜਾਵਾਂਗੇ।
ਉਹ ਪਿਆ ਸਾਹਮਣੇ।
ਅੱਜ ਹੀ ਤੁਰਾਂਗੇ ਰਾਤ ਨੂੰ ਹੀ ਸੱਤ ਅੱਠ ਵਜੇ।
ਇਹ ਆਪਣੇ ਝੁੱਲੇ ਕਿੱਥੇ?
ਹਾਂਜੀ ਵੀਰੇ, ਆਪਾਂ ਹੁਣ ਲਾਈਟਾਂ ਲਾਉਣ ਲੱਗੇ ਆ। ਆਹ ਵੇਖੋ, ਤੇ ਆ ਹੈਪੀ ਸਿੱਧੂ ਨੇ ਤਿਆਰ ਕਰਤਾ ਮੋਢੀ ਸਾਡਾ।
ਚਾਰਜਰ
ਸਵੇਰ ਤੋਂ ਬਾਈ ਲੱਗਿਆ ਪਿਆ ਕੰਮ, ਸਵੇਰ ਤੋਂ ਕੰਮ ਤੇ ਲੱਗਿਆ ਪਿਆ ਹੈਪੀ ਸਿੰਘ।
ਡਾਕਟਰ ਸਾਹਿਬ ਜੈਕਟ ਛੱਡ ਆਇਆ।
ਤੇ ਅਸੀਂ ਰੈਡੀ ਹੋ ਗਏ ਆ, ਬਸ ਜਾਣਾ ਹੀ ਆ ਹੁਣ, ਓਕੇ ਆ
ਕਿਉਂ
ਡਾਕਟਰ ਸਾਹਿਬ ਆਪਣੀ ਆ ਗਈ।
ਕੰਮ। ਹਾਂਜੀ ਮਿੱਤਰੋ, ਲਾਈਟਾਂ ਲੱਗ ਗਈਆਂ। ਹਾਂਜੀ,
ਠੰਡਾ ਲੈ ਜਾ,
ਨਾ ਨਾ
ਆ ਲਾਈਟਾਂ ਲੱਗ ਗਈਆਂ ਜੀ, ਤੇ ਇੱਕ ਆਹ ਲੱਗ ਗਈ, ਇੱਕ ਉਹ ਲੱਗ ਗਈ ਤੇ ਇੱਕ ਉਹ ਲੱਗ
ਠੰਡਾ ਲੈ।
ਆ ਜਾ ਲਾਡੀ, ਠੰਡਾ ਲੈ ਕੇ ਆਈਏ।
ਗਈ। ਆ ਆਪਣਾ ਚੱਲਣ ਡਿਆ ਬੋਰਡ, ਆਪਾਂ ਰੈਡੀ ਕਰਤਾ ਟਰਾਲਾ, ਜਮਾਂ ਸੈੱਟ ਆ ਕੰਮ।
ਬੋਤਲਾਂ ਦੋ ਵਾਧੂ ਕਿ ਇੱਕ?
ਹਾਂਜੀ, ਰੈਡੀ ਹੈ ਜੀ ਜਾਣ ਨੂੰ?
ਦੋ ਲੈ ਆਉਣੇ
ਰੈਡੀ ਜੀ, ਰੈਡੀ ਰੈਡੀ ਪੂਰੇ।
ਪੂਰੇ ਰੈਡੀ? ਉਹ ਹਾਂਜੀ ਮਿੱਤਰੋ, ਆਪਾਂ ਟਰਾਲਾ ਰੈਡੀ ਕਰਤਾ, ਠੰਡਾ ਲਿਆਂਦਾ ਕਿਰਾਂ, ਠੀਕ ਹੈ ਜੀ।
ਹੁਣ ਪਿਆ ਨਾ ਨਹੀਂ, ਉਹਨੇ ਲੈ ਲਈਆਂ ਪੰਦਰਾਂ ਹੋਰ ਇੱਥੇ ਵਾਸਤੇ ਪਹਿਲਾਂ ਲਈਆਂ।
ਲਓ ਜੀ, ਲਾਈਟਾਂ ਲੂਟਾਂ
ਲਾ ਦੇਣਾ ਲਾਈਟਾਂ ਲੂਟਾਂ
ਹੈਲੋ,
ਲਾਤੀਆਂ, ਆਪਾਂ
ਲਾ ਤੀਆਂ,
ਸਿਰਾ ਕੰਮ ਕਰਤਾ।
ਰੈਡੀ ਕਰਤਾ ਟਰਾਲਾ।
ਚਾਰਜਰ ਵੀ ਲਾਦਾ ਮੈਂ ਤਾਂ। ਹਾਂ ਹਜ਼ਾਰ।
ਹੈ
ਹਾਂਜੀ ਮਿੱਤਰੋ, ਆਪਾਂ ਜਾਣ ਡਏ ਆ, ਠੀਕ ਹੈ ਜੀ। ਉਹ ਹੈਪੀ ਹੁਣੀ ਅੱਗੇ ਜਾਣ ਡਏ ਆ ਤੇ ਅਸੀਂ ਤਿੰਨੇ ਇੱਥੇ ਜਾਣ ਡਏ ਆ ਜੀ। ਠੀਕ ਹੈ ਜੀ, ਹੁਣ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ ਵੀ ਟਰਾਲੀ ਆਪਣੀ ਤਿਆਰ ਆ, ਲਾਈਟਾਂ ਲੂਟਾਂ ਲਾ ਕੇ ਪੂਰਾ ਰੈਡੀ ਆ ਕੰਮ, ਠੀਕ ਹੈ ਜੀ। ਤੇ ਹੁਣ ਆਪਾਂ ਜਾਣ ਡਏ ਆ, ਤੁਸੀਂ ਦੇਖ ਲਓ ਹਵੇ। ਹਾਂਜੀ ਮਿੱਤਰੋ, ਆਪਾਂ ਹੋ ਗਏ ਰੈਡੀ ਤੇ ਟਰੈਕਟਰ ਕੋਲੇ ਆ ਗਏ ਆ। ਬੰਦੇ ਆਪਾਂ ਹੋ ਗਏ ਆ ਪੰਦਰਾਂ, ਪੰਦਰਾਂ ਸੋਲਾਂ ਜਾਣੇ ਹੋ ਗਏ ਆ। ਤੇ ਦੇਖੋ ਕਰੋ ਦਰਸ਼ਨ ਕਿਹੜੇ ਕਿਹੜੇ ਹੋ ਗਏ ਆ।
ਸਿਰੇ ਤੇ ਜ਼ਰੂਰ ਕਰਾ।
ਸ਼ੇਰੇ ਤੇ ਤਾਂ ਕਰਾਤੇ ਆਵੇ ਆਪਣਾ ਬਾਈ। ਹਾਂਜੀ, ਆ ਆਪਣਾ ਸਾਜਨ ਉੱਪਲ, ਠੀਕ ਹੈ ਜੀ।
ਸ਼ੇਰਾ ਬੈਸਟ ਫਰੈਂਡ। ਓ ਇੱਧਰ ਵਿਖਾ ਮੜਾ ਯਾ।
ਆਪਣਾ ਟਰੈਕਟਰ ਵੀ ਰੈਡੀ ਆ, ਟਰਾਲੀ ਇੱਕ ਹੋਰ ਹੈ ਆਪਣੇ ਬੰਦੇ, ਟਰੈਕਟਰ ਟਰਾਲੀ ਰੈਡੀ ਹੈ ਜੀ, ਠੀਕ ਹੈ ਜੀ। ਤੇ ਆਹ ਲੈ ਗੱਦੇ ਗੁੱਦੇ ਲਾ ਕੇ, ਲਾਈਟਾਂ ਲੂਟਾਂ ਲਾ ਕੇ ਐ ਪੂਰਾ ਰੈਡੀ ਆ ਆਪਣਾ। ਬਸ ਹੁਣ ਤੁਰਨਾ, ਪਹਿਲਾਂ ਪਹਿਲਾਂ ਗੁਰਦੁਆਰੇ ਜਾਵਾਂਗੇ, ਫਿਰ ਅਰਦਾਸ ਕਰਾਵਾਂਗੇ, ਫਿਰ ਤੁਰਾਂਗੇ ਜੀ, ਤੇ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ, ਠੀਕ ਹੈ ਜੀ। ਦਿਖਾ ਦੇ ਜੀ, ਦਿਖਾ ਦੇ। ਇੱਕ ਹੋਰ ਹੈ ਸਾਡੇ ਜੀ ਡਰਾਈਵਰ ਸਾਹਿਬ ਜੀ। ਚਲੋ ਠੀਕ ਹੈ ਜੀ, ਦਿਖਾ ਤੇ ਵੀ।
ਮੈਂ ਵੀ ਹੈਗਾ।
ਲਓ ਵੀਰ ਜੀ, ਹੋ ਗਏ ਸਾਰੇ ਡਨ, ਅੰਦਰ ਟਰੈਕਟਰ ਦੇ ਵਿੱਚ ਬਹਿ ਗਏ ਆ ਟਰਾਲੀ ਦੇ। ਆ ਦੋ ਵੀਰ ਸਾਡੇ ਆਪਣੇ ਅੱਗੇ ਹੋ ਗਏ ਆ ਤੇ ਹੁਣ ਆਪਾਂ ਚੱਲਦੇ ਆ ਅੱਗੇ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮਹਾਰਾਜ ਸੁੱਖ ਰੱਖੇ, ਸੁੱਖੀ ਸਾਂਦੀ ਲੈ ਕੇ ਜਾਵੇ, ਸੁੱਖੀ ਸਾਂਦੀ ਲੈ ਕੇ ਆਵੇ।
ਤੂੰ ਲਾਉਣੇ ਵੀਰੇ।
ਬਾਕੀ ਚਲੋ ਪ੍ਰਮਾਤਮਾ ਕਰੇ ਪਾਣੀ ਜਲਦੀ ਜਲਦੀ ਉਤਰੇ।
ਉਹ ਯਾਰ ਵੀਰੇ, ਮੈਂ ਆ ਕਰਨਾ ਨਾ ਸੀਨ ਲੈਣੇ ਲਾ ਕੇ ਤੂੰ ਕੀ।
ਸਤਿ ਸ੍ਰੀ ਅਕਾਲ।
ਹਾਂਜੀ ਮਿੱਤਰੋ, ਆਪਾਂ ਤੁਰ ਪਏ ਆ ਕਿਰਾਂ ਹਨਾ, ਘਰੋਂ ਤੁਰ ਪਏ ਆ ਤੇ ਸਾਰੇ ਰੈਡੀ ਆ। ਉਹ ਬਾਕੀ ਟਰਾਲੀ ਟਰਾਲੀ 'ਚ ਬੈਠੇ ਆ ਜੀ ਬਾਕੀ।
ਹਾਂਜੀ ਮਿੱਤਰੋ, ਆਪਾਂ ਜੰਡ ਸਾਹਿਬ ਪਹੁੰਚ ਗਏ ਆ। ਮੁੰਡੇ ਨੇ ਸਮਾਨ ਲੈਣਾ ਸੀ ਤਾਂ ਕਰਕੇ ਰੁਕ ਗਏ ਆ। ਤੇ ਬਾਕੀ ਆਪਣੀ ਸੰਗਤ ਬੈਠੀ ਹੈ ਸਾਰੀ।
ਗਰਮੀ ਲੱਗਦੀ ਯਾਰ।
ਹੋਰ ਗਰਮੀ ਪਤਾ ਕਿੰਨੀ ਆ।
ਸਤਿ ਸ਼੍ਰੀ ਅਕਾਲ ਜੀ ਉਸਤਾਦ ਜੀ।
Good morning, good morning. ਹੋਰ ਦੋ ਵਾਰੀ ਭੱਜਣ ਲੱਗੇ ਮਗਰ ਉੱਠ ਕੇ।
ਕਿੱਥੇ ਯਾਰ?
ਉਹ ਰੇਤਾ ਆਉਂਦੀ ਕਿੱਧਰੋਂ ਪਈ ਆ?
ਸਾਨੂੰ ਤਾਂ ਨਹੀਂ ਲੱਗੀ। ਹੋਰ ਵੀਰ ਜੀ, ਕੀ ਹਾਲ ਚਾਲ ਨੇ?
ਬੜੀਆ।
ਠੀਕ ਆ। ਹੁਣ ਵੀਰ ਜੀ ਇਥੋਂ ਕਰਾ ਕੇ ਟੈਂਕੀ ਫੁੱਲ, ਫੇਰ ਆਪਾਂ ਚੱਲਦੇ ਆਂ ਅੱਗੇ।
ਹਾਂਜੀ ਮਿੱਤਰੋ, ਆਪਾਂ ਆਪਦਾ ਸਮਾਨ ਲੱਦਣ ਡਏ ਆ, ਸਮਾਨ ਲੱਦਣ ਡਏ ਆ ਮਿੱਤਰੋ। ਤੇ ਆਪਣਾ ਟਰੈਕਟਰ ਟਰਾਲਾ ਖੜਾ ਤੇ ਪਾਣੀ ਦੀਆਂ ਬੋਤਲਾਂ ਹੋ ਗਈਆਂ, ਹੋਰ ਵੀ ਬਹੁਤ ਸਮਾਨ ਆ, ਸਾਰਾ ਲੱਦਣ ਡਏ ਆ।
ਗੋਰਿਆ ਤੂੰ ਵੀ ਤਾਂ ਜਾ ਏ।
ਆ ਤਾਜ ਹੈਂ, ਦੇਖੋ ਜੀ। ਹਾਂਜੀ ਮਿੱਤਰੋ, ਹੁਣ ਅੰਦਰ ਆ ਗਏ ਆ, ਸੌ ਪੇਟੀਆਂ ਪੂਰੀਆਂ ਕਰਨੀਆਂ ਜੀ। ਔਰ ਜੂਸ ਵੀ ਆ। ਤੇ
ਵੀਡੀਓ ਹੋਣੀ ਜਾਂਦੀ ਆ ਇਹ।
ਕਹਿੰਦਾ ਬੈਠੋ ਫਿਰ ਆ ਕੇ ਦੱਸ, ਮੈਨੂੰ ਗਲਤ ਸਮਝਦਾ ਇਹ।
ਇਹ ਤਾਜ ਸੰਧੂ ਆ। ਚਲੋ ਜੀ ਚਲੋ, ਬਹੁਤ ਤੇਜ਼ ਆ ਬੰਦੇ ਆਪਣੇ। ਹੈਪੀ ਸਿੱਧੂ ਇੱਧਰ ਦੇਖੋ ਜੀ, ਠੀਕ ਠਾਕ ਜੇ?
ਵਧੀਆ ਵਧੀਆ।
ਚਲੋ ਤੁਹਾਨੂੰ ਅੱਗੇ ਵਿਖਾਉਂਦੇ ਆ ਹੁਣ।
ਫੋਟੋ ਹੋਈ ਇੱਕ।
ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ।
ਤੇਰਾ ਕੋਲ ਕਿਤੇ ਪਾ ਲਈ ਤੂੰ।
ਵੇਖੋ ਜੀ ਉਧਰ ਵੇਖੋ, ਆਪਾਂ ਸਾਰਿਆਂ ਨੇ ਜੈਕਟਾਂ ਲੈ ਲਈਆਂ ਜੀ ਤੇ ਪਾ ਲਈਆਂ ਮਤਲਬ ਸਾਰਿਆਂ ਨੇ।
ਬਾਅਦ ਚ ਕਿਉਂ ਪਾ ਲਾਂਗੇ।
ਹੁਣੇ ਪਾ ਲਓ। ਹਾਂ ਉਸਤਾਦ ਜੀ, ਪਾ ਲਈ ਜੈਕਟ?
ਹਾਂ ਬਾਈ।
ਫਿੱਟ ਆ ਕੰਮ ਪੂਰਾ ਲੱਗਣ ਡਏ ਆ।
ਹਾਂ ਲੱਗਣ ਦਾ ਕੰਮ ਹਲੇ।
ਹੋਰ ਬਾਈ ਜੀ, ਹੈਪੀ ਸਿੱਧੂ ਸਾਹਿਬ ਐ ਬਣ ਗਏ ਪੂਰੇ ਕਰਮਚਾਰੀ।
ਇੱਧਰ ਦੇਖ ਵੇਖੀ ਸਹੀ ਆ, ਇੱਧਰ ਬੋਰਡ ਵਿਖਾ।
ਉੱਚਾ ਲਾ ਹੋਰ ਉੱਚਾ ਉੱਚਾ ਮੜਾ ਕਰ। ਬਾਈ ਇੱਥੇ ਲਈ। ਹਾਂਜੀ,
ਇੱਥੇ
ਹੜ੍ਹ ਪੀੜਤਾਂ ਲਈ ਸੇਵਾ, ਪਿੰਡ ਮੁਕੰਦ ਸਿੰਘ ਵਾਲਾ, ਸ਼੍ਰੀ ਮੁਕਤਸਰ ਸਾਹਿਬ।
ਇੱਥੋਂ ਆਇਆ ਨਾ, ਇੱਥੋਂ ਬੰਨ ਦੀਏ, ਅੰਦਰ ਵਾਸਤੇ ਨਾ ਕਰੀਏ।
ਰੱਸਿਆਂ ਦੇ।
ਆਦੋ ਜਕਾਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ ਮਿੱਤਰੋ, ਆਪਾਂ ਹਵੇਲੀ 'ਚ ਪਹੁੰਚ ਗਏ ਆ। ਪ੍ਰਸ਼ਾਦਾ ਪਾਣੀ ਛਕਣ ਲੱਗਿਆ, ਇੱਕ ਡੇਢ ਵੱਜ ਗਿਆ ਵਾ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਹੈਪੀ ਸਿੱਧੂ ਦਾ ਪਰਨਾ ਖੁੱਲ ਗਿਆ ਸੀ, ਉਹ ਪਰਨਾ ਬੰਨਣ ਡਿਆ, ਉਹ ਸੌਂ ਗਿਆ ਸੀਗਾ, ਅਸੀਂ ਸੁੱਤੇ ਨੀ ਗੇ ਤੇ ਆਵਾਜ਼ ਜੀ ਬਹਿ ਗਈ ਆ। ਹਵੇਲੀ 'ਚ ਆ ਗਏ ਆ ਜੀ। ਇੱਥੇ ਵੇਖਦੇ ਆ ਕੀ ਮਾਹੌਲ ਚਾਲ ਆ। ਜੇ ਤਾਂ ਪ੍ਰਸ਼ਾਦਾ ਛਕਣਾ ਹੋਇਆ ਛਕਾਂਗੇ, ਨਹੀਂ ਤਾਂ ਚਾਹ ਪੀ ਕੇ ਤੁਰਾਂਗੇ ਜੀ। ਤੇ ਵੇਖੋ ਜੀ ਤੁਸੀਂ ਵੀ ਆ ਆਪਣੇ ਬੰਦੇ ਬੈਠੇ ਸਾਰੇ, ਆ ਜ਼ਖਮੀ ਬੰਦਾ ਆਪਣਾ।
ਲੰਗਰ ਬਾੜਦਾ
ਕੀ ਹਾਲ ਚਾਲ ਆ ਜੀ?
ਇੰਨੀ ਛੇਤੀ ਭੈਣ ਚ ਕਤੂਰੇ ਨਹੀਂ ਨਹੀਂ।
ਉਸਤਾਦ ਜੀ,
ਬਹੁਤ ਮੰਦਾ ਹਾਲ ਹੁੰਦਿਆ।
ਕੀ ਹੋ ਗਿਆ ਜੀ?
ਲਿਆਓ ਰੋਟੀ, ਢਿੱਡ ਵੇਖੋ। ਇਕੱਠੀ ਹੋ ਗਈ।
ਹਾਂਜੀ ਮਿੱਤਰੋ, ਆਪਾਂ ਕਿੱਥੇ ਜਾਣ ਡਏ ਆ ਜੀ?
ਬਸ ਅਜਨਾਲੇ ਪਹੁੰਚਣ ਵਾਲੇ, ਵੀਹ ਕਿਲੋਮੀਟਰ ਰਹਿ ਗਿਆ।
ਹਾਂਜੀ, ਅਜਨਾਲੇ ਪਹੁੰਚਣ ਵਾਲੇ, ਵੀਹ ਕਿਲੋਮੀਟਰ ਰਹਿ ਗਿਆ ਵਾ ਤੇ ਟਾਈਮ ਹੋ ਗਿਆ ਵਾ, ਸਾਰੀ ਰਾਤ ਹੋ ਗਈ ਤੁਰਿਆ ਜਾਂਦਿਆਂ ਨੂੰ।
ਸਵੇਰ ਦਾ ਟਾਈਮ ਹੋ ਗਿਆ ਜੀ,
ਸਵੇਰ ਦਾ ਟਾਈਮ ਹੋ ਗਿਆ, ਚਾਰ ਛੱਤੀ ਹੋ ਗਏ ਆ।
ਪੰਜ ਵਜੇ ਚੱਲੇ ਆ, ਅੱਠ ਵਜੇ ਤੋਂ ਤੁਰੇ ਆ।
ਹਾਂਜੀ, ਰਾਤ ਨੂੰ ਸੱਤ ਵਜੇ ਤੇ ਅੱਠ ਵਜੇ ਤੇ ਤੁਰੇ ਆ ਤੇ ਲਗਾਤਾਰ ਹੀ ਤੁਰਿਆ ਆਉਂਦਾ ਟਰੈਕਟਰ। ਬਾਕੀ ਸੰਗਤ ਹੈਗੀ ਜਿਹੜੀ ਸਾਰੀ ਟਰਾਲੀ 'ਚ ਆ, ਅਸੀਂ ਟਰੈਕਟਰ ਤੇ ਆ ਤਿੰਨ ਜਾਣੇ। ਬਾ ਪਹੁੰਚਣ ਵਾਲੀ ਆ।
ਲਓ ਵੀ ਮਿੱਤਰੋ, ਹੁਣ ਇੱਥੋਂ ਆਪਾਂ ਉਹ ਘਰੋਂ ਪ੍ਰਸ਼ਾਦਾ ਛਕ ਕੇ, ਚਾਹ ਪਾਣੀ ਪੀ ਕੇ ਹੁਣ ਆਪਾਂ ਇੱਥੋਂ ਚੱਲੇ ਆ ਯਾਤਰਾ ਤੇ। ਇੱਥੇ ਆਪਾਂ ਸਵੇਰੇ ਸਾਢੇ ਪੰਜ ਵਜੇ ਪਹੁੰਚ ਗਏ ਸੀ ਤੇ ਹੁਣ ਇੱਥੋਂ ਚੱਲੇ ਆ, ਚਾਹ ਪਾਣੀ ਪ੍ਰਸ਼ਾਦਾ ਵਗੈਰਾ ਛਕ ਕੇ ਹੁਣ ਆਪਾਂ ਚੱਲੇ ਗਾਂਹ ਨੂੰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੁਣ ਇੱਥੋਂ ਜਾਂਦੇ ਹਾਂ ਅੱਗੇ, ਉਹ ਘਰ ਵਾਲਿਆਂ ਦੇ ਮੋਟਰਸਾਈਕਲ ਲੱਗੇ, ਉਹ ਰਾਹ ਦੱਸਣਗੇ ਸਾਨੂੰ ਵੀ ਕਿੱਧਰ ਪਾਣੀ ਪੂਣੀ ਘੱਟ ਆ, ਉੱਧਰ ਹੀ ਜਾਵਾਂਗੇ। ਵੀ ਮਤਲਬ ਜਿਹੜਾ ਪਿੰਡ 'ਚ ਹਜੇ ਰਾਸ਼ਨ ਆਪ ਹੱਥੀਂ ਵੰਡੀਏ। ਆਹ ਸਾਰਾ ਪਾਣੀ ਪਾਣੀ ਹੋਇਆ ਵਾ, ਕੁਝ ਨਹੀਂ ਛੱਡਿਆ। ਇਹ ਸੜਕ ਤੱਕ ਚੜਿਆ ਸੀਗਾ, ਥੱਲੇ ਲਹਿ ਗਿਆ। ਚਲੋ ਅਸੀਂ ਤਾਂ ਰਾਸ਼ਨ ਹੀ ਮਤਲਬ ਇੱਕ ਇੱਕ ਘਰ ਜਾ ਕੇ ਦੇ ਕੇ ਆਉਣਾ ਵਾ। ਜਮਾਂ ਖਤਮ ਹੋਈ ਪਈ ਦੁਨੀਆ। ਚਲੋ ਪਾਣੀ ਲਹਿ ਗਿਆ ਨਾ, ਸੜਕਾਂ ਵਧੀਆ ਦਿਖਣ ਲੱਗ ਗਈਆਂ। ਆਹ ਜਿਹੜੇ ਘਰ ਆ ਵਿਚਾਰੇ ਸਾਰੇ ਪਾਣੀ 'ਚ ਆਏ ਆ। ਆਪਾਂ ਕੱਲੇ ਕੱਲੇ ਘਰ 'ਚ ਰਾਸ਼ਨ ਦੇ ਕੇ ਆਉਣਾ ਵਾ, ਵੀ ਮਤਲਬ ਕਿਸੇ ਨੂੰ ਪੈਸੇ ਨਹੀਂ ਦੇ ਕੇ ਆਉਣਾ, ਨਹੀਂ ਤਾਂ ਫਿਰ ਵੀ ਲੋਕੀ ਵੇਚਦੇ ਆ। ਹੁਣ ਸੜਕਾਂ ਦਾ ਵਧੀਆ ਸਾਫ਼ ਦੇ ਦਿੱਤੀਆਂ, ਪਰ ਆਹ ਵੇਖੋ ਆ ਝੋਨਾ ਕਿਵੇਂ ਖਰਾਬ ਹੋਇਆ ਵਾ। ਆਹ ਘਰ ਵਿਚਾਰੇ ਵਿੱਚ ਆਏ ਜਿਹੜੇ, ਆਹ ਵੇ ਝੋਨਾ, ਆਹ ਵੇ ਝੋਨਾ। ਇੱਕ ਹਿਸਾਬ ਦਾ ਜਮਾਂ ਹੀ ਬਸ ਵਿਚਾਰੇ ਖਤਮ ਹੀ ਕਰਤੇ। ਉਂਝ ਵੈਸੇ ਹੁਣ ਪਾਣੀ ਲਹਿ ਗਿਆ ਵਾ ਅਜਨਾਲਾ। ਆਹ ਵੇਖੋ ਜੀ, ਸਾਰਾ ਪਾਣੀ ਪਾਣੀ ਹੋਣ ਡਿਆ ਵਾ। ਸੜਕਾਂ ਵੀ ਬਸ ਤੁੱਕੇ ਨਾਲ ਹੀ ਜਾਣ ਡਿਆ ਆ। ਇੰਨਾ ਆਖਦੇ ਆ ਚੱਲ ਲੋਕਾਂ ਦੇ ਘਰ ਤੱਕ ਰਾਸ਼ਨ ਚਲਾ ਜਾਊਗਾ।
ਹੌਲੀ ਕਰ ਦਿੰਦਾ ਨਾ।
ਹੂੰ ਹਾਂ, ਪੂਰਾ ਪਾਣੀ ਬਣਿਆ ਪਿਆ, ਸੜਕ ਕਿਤੋਂ ਨਹੀਂ ਦਿਖਦੀ, ਨਾ ਕੋਈ ਟੋਆ ਨਾ ਟਿੱਬਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਕੀ ਮੋਮਬੱਤੀਆਂ ਦੇ
ਪੱਥਰ ਆਏ। ਓਏ ਟੇਡਾ ਕਰ। ਮੈਂ ਲੱਗਦਾ ਆਪਾਂ ਨੂੰ ਅੰਡਰਵੀਅਰਾਂ ਚ ਹੋਣਾ ਨਾ ਆੜੀ। ਨਾ ਨਹੀਂ ਯਾਰ।
ਲੋ ਵਾਹਿਗੁਰੂ ਜੀ, ਅੱਗੇ ਅੱਗੇ ਸਾਨੂੰ ਜਾਣਾ ਪੈਣ ਡਿਆ, ਸੜਕ ਤਾਂ ਦਿਖਦੀ ਨਹੀਂ ਕਿਸੇ ਪਾਸਿਓਂ, ਪਿੱਛੇ ਪਿੱਛੇ ਟਰੈਕਟਰ ਆਉਣ ਡਿਆ ਵਾ। ਇੱਕ ਪੱਥਰ ਜੇ ਪੈਰਾਂ 'ਚ ਬੜੇ ਵੱਜਦੇ ਆ।
ਪੱਥਰ ਹੀ ਆ, ਪੱਥਰ ਹੀ ਆ। ਟਾਇਰਾਂ ਦੇ ਅੱਗੇ ਹੀ ਆ, ਟਾਇਰਾਂ ਦੇ ਅੱਗੇ ਕਰੋ।
ਬਾਬਾ ਸੁੱਖ ਰੱਖੇ, ਸੁੱਖੀ ਸਾਂਦੀ ਜਾਈਏ। ਵੀਰ ਜੀ ਆ ਕੋਠੀ ਡਿੱਗੀ ਸੀ ਵੀਰ ਦੀ, ਜਿਹੜੀ ਵਾਹਵਾ ਵੀਡੀਓ ਵਾਇਰਲ ਹੋਣ ਡਈ ਸੀ ਨਾ। ਆ ਕੋਠੀ ਵਿਚਾਰੇ ਦਾ ਸਾਰਾ ਕੁਝ ਹੀ ਰੁੜ ਗਿਆ, ਹਜੇ ਵੀ ਪਾਣੀ ਚੱਲਣ ਡਿਆ ਵਾ। ਆ ਭਾਜੀ ਕੋਠੀ ਇੱਧਰੋਂ ਤਾਂ ਜਮਾਂ ਹੀ ਖਤਮ ਹੋ ਗਈ। ਉਹਨਾਂ ਫਰਨੀਚਰ, ਏਸੀ ਉਸੀ ਸਭ ਕੁਝ ਉਵੇਂ ਹੀ ਆ।
ਉਹ ਲੈਂਟਰ ਵੇ ਡਿੱਗਿਆ ਥੱਲੇ ਆ ਵੇ।
ਉਹ ਵੇ ਲੈਂਟਰ ਵੇਲਾ ਲਮਕ ਗਿਆ ਨਾ ਵੇ, ਮੁੜ ਗਿਆ
ਇੱਧਰ ਵੇਖੋ,
ਥੱਲੇ ਗੁਰਜੀਆਂ ਦੇਖੀ ਜਾਣੀ।
ਉਧਰੋਂ ਦਬ ਹੀ ਗਿਆ ਨਾ ਸਾਰਾ ਸਿਸਟਮ ਹੀ। ਅਸਲ ਨੀਆਂ ਹੀ ਨਿਕਲ ਆਈਆਂ ਵੇ।
ਇੱਧਰ ਸਮਾਨ ਹੀ ਵਿੱਚ ਹੀ ਰਹਿ ਗਿਆ ਸਾਰਾ।
ਪਾਣੀ ਸਮਾਨ ਤੇ ਕੋਈ ਖੜਾ ਹੀ ਨਹੀਂ ਗਿਆ ਤੇ ਵਿਚਾਰਿਆਂ ਦਾ ਬਹੁਤ ਨੁਕਸਾਨ। ਸਾਰੀ ਬਾਉਂਡਰੀ ਹੋਲੀ, ਗੇਟ ਗੂਟ ਵੀ ਚੰਗਾ ਲੱਗਾ ਸੀ।
ਵੇਖ ਲਓ ਆਹ ਕੋਠੀ ਤੇ ਕੀ ਬਣ ਗਿਆ।
ਇੰਨਾ ਤਾਂ ਇਹ ਪਾਣੀ ਐ ਕਿਵੇਂ ਧਾਕੇ ਲੈ ਗਿਆ ਦੱਸ ਸਮਝ ਲੱਗੀ। ਸ਼ੈੱਡ should ਵੀ ਵਿੱਚ ਹੀ ਸਾਰਾ।
ਸਾਰਾ ਕੁਛ ਭਾਈ, ਟਰੈਕਟਰ ਹੀ ਨਿਕਲੇ ਬਸ, ਗੱਡੀ ਨਿਕਲੀ, ਬੁਲਟ ਨਿਕਲ ਗਏ।
ਸ਼ੁਰੂ ਕਰਤੀ ਉਧਰ ਵੀਡੀਓ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦੇ ਭੈਣਾਂ ਨੂੰ। ਸੋ ਜਿਹੜੇ ਜਿਹੜੇ ਵੀਰ ਆਪਣੀ ਵੀਡੀਓ ਵੇਖਦੇ ਆ, ਆਹ ਭਰਾ ਦੀ ਜ਼ਰੂਰ ਮਦਦ ਕਰੋ, ਇਹਨਾਂ ਦੀ ਕੋਠੀ ਡਿੱਗ ਪਈ ਆ। ਬਾਕੀ ਤੁਸੀਂ ਹੋਰ ਵੀਡੀਓ ਵੇਖੀਆਂ ਹੀ ਹੋਣਗੀਆਂ। ਸੋ ਇਹਨਾਂ ਦਾ ਗੂਗਲ ਪੇ ਨੰਬਰ ਤੁਹਾਨੂੰ ਦੱਸ ਦਿੰਨੇ ਆ। ਵੀਰ ਤੁਸੀਂ ਆਪਦਾ ਨਾਮ ਦੱਸਿਆ ਕੀ ਆ?
ਮੇਰਾ ਨਾਂ ਤਾਂ ਜੁਗਰਾਜ, ਛੋਟੇ ਨੇ ਦੱਸਿਆ ਆਪਣਾ ਗੂਗਲ ਪੇ ਉਹ ਅਠਾਨਵੇਂ ਸੱਤ ਸੌ ਪੈਂਹਠ ਇਕੱਤੀ ਨੌ ਨੜਿਨਵੇਂ ਨੇ ਦੱਸਿਆ ਆਪਾਂ ਨਾਂ ਉਹਦਾ ਅਜੇ।
ਅਜੇਪਾਲ ਸਿੰਘ ਛੋਟੇ ਭਰਾ ਦਾ ਨਾਂ।
ਹਾਂਜੀ ਹਾਂਜੀ, ਛੋਟਾ ਬ੍ਰਦਰ ਹੈ।
ਇਹ ਵੀਰ ਤੇ ਆਪਣਾ ਇਟਲੀ ਤੋਂ ਆਇਆ।
ਹਾਂਜੀ, ਮੈਂ ਚੱਲ ਜਾਣਾ ਦਸ ਕੁ ਦਿਨਾਂ ਨੂੰ।
ਛੋ ਇਹਨਾਂ ਨੇ ਤਾਂ ਚੱਲ ਜਾਣਾ। ਜਿਹੜਾ ਛੋਟੇ ਵੀਰ ਦਾ ਨਾਂ ਅਜੇਪਾਲ ਸਿੰਘ ਆ, ਉਹਨਾਂ ਦਾ ਗੂਗਲ ਪੇ ਨੰਬਰ ਤੁਹਾਨੂੰ ਦੱਸ ਦਿੰਦੇ ਆ, ਅਠਾਨਵੇਂ ਸੱਤ ਸੌ ਪੈਂਹਠ ਇਕੱਤੀ ਨੌ ਸੌ ਨੜਿਨਵੇਂ। ਹਾਂਜੀ, ਤੇ ਦੁਬਾਰਾ ਫਿਰ ਇੱਕ ਵਾਰੀ ਦੱਸ ਦਿੰਦੇ ਆ, ਅਠਾਨਵੇਂ ਸੱਤ ਸੌ ਪੈਂਹਠ ਇਕੱਤੀ ਨੌ ਸੌ ਨੜਿਨਵੇਂ। ਬਾਕੀ ਜੋ ਵੀ ਜਿੰਨੇ ਜੋਗਾ ਹੋਇਆ ਆਪਦੀ ਸੇਵਾ ਜ਼ਰੂਰ ਪਾਇਓ ਜੀ।
ਹਾਂਜੀ, ਕਾਫੀ ਨੁਕਸਾਨ ਹੋਇਆ, ਜ਼ਰੂਰ ਮਦਦ ਕਰਿਓ।
ਨੁਕਸਾਨ ਆ, ਕੋਠੀ ਤੁਹਾਡੇ ਸਾਹਮਣੇ ਹੀ ਆ, ਵੇਖ ਲਓ
ਹਾਂਜੀ, ਰਲ ਮਿਲ ਕੇ ਹੀ ਆ ਸਾਰਿਆਂ ਦੇ ਨਾਲ, ਜਿੰਨਾ ਵੀ ਸੰਯੋਗ ਹੋਇਆ, ਸੌ, ਪੰਜਾਹ, ਹਜ਼ਾਰ, ਦੋ ਹਜ਼ਾਰ ਜਿੰਨਾ ਵੀ ਹੋਵੇ, ਤੇ ਜ਼ਰੂਰ ਕਰਿਓ ਵੀਰ ਦੀ ਮਦਦ।
ਵੀ ਜੋ ਵੀ ਜਿੰਨੇ ਜੋਗਾ ਵਾ ਮਦਦ ਜ਼ਰੂਰ ਕਰੇ ਜੀ।
ਧੰਨਵਾਦ। ਕੋਈ ਗੱਲ ਨਹੀਂ, ਟੈਨਸ਼ਨ ਨਾ ਲਈਦੀ ਆ।
ਕੋਈ ਨਾ ਭਾਜੀ, ਕਾਸ਼ ਆਇਆ ਨਹੀਂ ਨਾ।
ਹਾਂ।
ਮੇਰੀ ਵੀਡੀਓ ਵਿੱਚ
ਹੈਪੀ ਲੀਡ ਲਾ ਲਿਆ ਯਾਰ।
ਲਾ ਲਿਆਉਣਾ ਵੀਰ। ਉਹ ਲੋ ਵੀਰ ਜੀ, ਆਪਣੇ ਸੇਵਾਦਾਰ ਪਾਣੀ ਦੇ ਵਿੱਚ ਦੀ ਜਾਂਦੇ ਹੋਏ, ਤੇ ਉਹ ਅੱਗੇ ਵੀਰ ਨੂੰ ਫੜਾਉਣਗੇ ਸੇਵਾ। ਉਹ ਪਰਾਂ ਉਹਨਾਂ ਦਾ ਘਰ ਹੈਗਾ ਵਾ,
ਆ ਲੈ ਗਿਆ।
ਹੋਰ ਕੱਲ੍ਹ ਡਿੱਗ ਗਿਆ ਸੀ।
ਇੱਧਰ ਘਰ ਵਾ। ਪਰਾਂ ਨਹੀਂ ਹੋਏ ਸੁਖਮਨ, ਇੱਧਰ ਨੂੰ ਹੋਈ ਮਾੜਾ ਜਿਹਾ।
ਇੱਕ ਕੱਲ ਡਿੱਗਿਆ ਸੀ।
ਉਹ ਪਾਉ ਪਰਾਂ ਨੂੰ ਕਰ ਲੈ ਗੱਡੀ ਬੜੀ ਅਗਰ ਮਗਰੋਂ ਗੱਡੀ ਆਉਂਦੀ ਆ ਫਿਰ ਗਾਂਹ ਕਰ ਲਈਏ।
ਹਾਂ ਯਾਰੇ ਖੜੇ ਆ। ਨਹੀਂ ਨਹੀਂ ਆਉਂਦੀ, ਕੁਛ ਨਹੀਂ ਹੁੰਦਾ।
ਨਹੀਂ ਆਉਂਦੀ ਯਾਰ।
ਲੋ ਵੀਰ, ਲੋ ਵੀਰ ਜੀ, ਆਹ ਸਾਰੇ ਪਾਣੀ ਆ, ਇੱਧਰ ਵੀ ਇੱਧਰ ਵੀ ਆ, ਬਸ ਪਾਣੀ ਦੇ ਵਿੱਚ ਹੀ ਸਾਰੇ ਜਾਣ ਡਏ ਆ। ਥੋੜੀ ਬਸ ਲੈਣ ਹੀ ਆ ਇੱਥੇ, ਪਿੱਛੇ ਪਿੱਛੇ ਜਾਣ ਡਿਆ ਸਾਰੇ ਵੀ, ਕਿਤੇ ਟੋਆ ਟੱਪਣਾ ਹੋਵੇ ਜੇ ਤੇ ਅੱਗੇ ਜਾਣ ਡਿਆ, ਲੈਣ ਲੱਗੀ ਜਾਣ ਡਈ ਆ ਪਿੱਛੇ ਪਿੱਛੇ। ਤੇ ਸੇਵਾ ਦਾ ਅਸੀਂ ਤਾਂ ਘਰ ਘਰ ਹੀ ਜਾਣ ਡਏ ਆ ਵੀ, ਇਕੱਲੇ ਇਕੱਲੇ ਘਰ। ਚਲੋ ਵੀਡੀਓ ਤਾਂ ਬਣਾਉਣੀ ਔਖੀ ਹੋ ਜਾਂਦੀ ਹੈ ਨਾ, ਸਾਰਿਆਂ ਦੀ ਫੈਮਿਲੀ ਹੁੰਦੀ, ਕੋਈ ਆਉਣਾ ਚਾਹੁੰਦਾ, ਕੋਈ ਨਹੀਂ ਆਉਣਾ ਚਾਹੁੰਦਾ, ਤਾਂ ਕਰਕੇ ਤੇ ਆਪਾਂ ਇਕੱਲੇ ਇਕੱਲੇ ਘਰ ਹੀ ਦੇ ਕੇ ਆਏ ਆ ਚੀਜ਼। ਬਾਕੀ ਮਾਲਕ ਸੁੱਖ ਰੱਖੇ। ਹਾਂਜੀ ਮਿੱਤਰੋ, ਅਸੀਂ ਆ ਗਏ ਸੀ ਕੱਲ ਰਾਤੀ ਬਾਬਾ ਬੁੱਢਾ ਸਾਹਿਬ ਆ ਗਏ ਸੀਗੇ, ਤੇ ਇੱਥੇ ਆ ਕੇ ਕਮਰਾ ਲਿਆ ਸੀ, ਇੱਥੇ ਆ ਕੇ ਸੌਂ ਗਏ ਸੀਗੇ। ਤੇ ਹੁਣ ਉੱਠ ਕੇ ਤੇ ਤਿਆਰ ਤੁਰ ਹੋ ਕੇ, ਨਹਾ ਧੋ ਕੇ ਤਿਆਰ ਤੁਰ ਹੋ ਗਏ, ਤੇ ਹੁਣ ਆਪਾਂ ਜਾਵਾਂਗੇ ਇੱਥੋਂ ਘਰ ਨੂੰ। ਇੱਥੋਂ ਮੱਥਾ ਟੇਕ ਕੇ ਫਿਰ ਜਾਂਦੇ ਘਰ ਨੂੰ। ਹੁਣ ਆਪਾਂ ਜਾਂਦੇ ਹਾਂ ਜੀ ਮੱਥਾ ਟੇਕਣ। ਇੱਕ ਮੌਸਮ ਖਰਾਬ ਹੋ ਗਿਆ ਸੀ ਤੇ ਰਾਤੀ ਮੀਂਹ ਬੜਾ ਪਿਆ। ਆਵੇ ਆਵੇ ਆਵੇ, ਬਚ ਗਿਆ ਬਚ ਗਿਆ। ਹੈਂ, ਤੇ ਇਦੋਂ ਗਾਂਹ ਆਪਾਂ ਜਾਣਾ ਵਾ, ਇੱਥੋਂ ਆਪਾਂ ਜਾਵਾਂਗੇ ਜੀ ਆਪਣੇ ਘਰ ਨੂੰ ਸਿੱਧਾ, ਤੇ ਮੱਥਾ ਤਾਂ ਟੇਕ ਕੇ ਹੀ ਜਾਂਦੇ ਆ।
ਮੱਥਾ ਟੇਕ ਦੇ ਦੇ ਦੇ।
ਹਾਂਜੀ ਗੁਰੂ ਜੀ, ਆਪਾਂ ਪਾਏ ਆ
ਇਸ਼ਨਾਨ ਕਰ ਲਓ ਯਾਰ ਪਹਿਲਾਂ, ਐ ਕਰ ਲਓ ਗੱਲ।
ਬੀੜ ਬਾਬਾ ਬੁੱਢਾ ਸਾਹਿਬ। ਹਾਂ, ਇੱਥੇ ਹੁਣ ਆਪਾਂ ਮੱਥਾ ਟੇਕ ਕੇ, ਇਸ਼ਨਾਨ ਕਰਕੇ, ਮੱਥਾ ਟੇਕ ਕੇ ਫਿਰ ਜਾਂਦੇ ਹਾਂ ਅੱਗੇ।
ਅਗਲੀ ਜਾ ਕੇ ਤੇ।
ਹਾਂਜੀ ਮਿੱਤਰੋ, ਹੁਣ ਆਪਾਂ ਪ੍ਰਸ਼ਾਦਾ ਪਾਣੀ, ਚਾਹ ਪਾਣੀ ਛਕ ਕੇ ਹੁਣ ਆਪਾਂ ਇੱਥੋਂ ਆਏ ਹਾਂ ਬਾਹਰ ਗੁਰਦੁਆਰਾ ਸਾਹਿਬ ਦੇ। ਹੁਣ ਆਪਾਂ ਇੱਥੋਂ ਜਾਂਦੇ ਹਾਂ ਆਪਣੇ ਟਰੈਕਟਰ ਦੇ ਕੋਲੇ, ਤੇ ਟਰੈਕਟਰ ਕੋਲੇ ਜਾਣ ਤੋਂ ਬਾਅਦ ਫਿਰ ਆਪਾਂ ਜਾਂਦੇ ਹਾਂ ਜੀ ਘਰ ਨੂੰ।
ਬਾਕੀ ਇਸ ਵਾਰ ਲੰਗਰ ਬਹੁਤ ਸੋਹਣਾ ਵਰਤਾਇਆ ਗਿਆ ਲੋਕਾਂ ਦੇ ਘਰ ਘਰ 'ਚ ਜਾ ਕੇ। ਚਲੋ ਐਡਾ ਲੰਮਾ ਵਲੋਗ ਤਾਂ ਨਹੀਂ ਬਣ ਸਕਦਾ ਹਨਾ, ਘਰ ਘਰ 'ਚ ਜਾ ਕੇ ਵਲੋਗ ਬਣਾਉਣਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਕਈਆਂ ਨੇ ਆਉਣਾ ਹੁੰਦਾ ਅੱਗੇ, ਕਈ ਨਹੀਂ ਆਉਂਦੇ ਕੈਮਰੇ ਅੱਗੇ, ਤਾਂ ਕਰਕੇ ਇਸ ਕਰਕੇ ਤੇ ਚਲੋ ਬਹੁਤ ਸੋਹਣੀ ਸੇਵਾ ਹੋਈ ਆ, ਬਹੁਤ ਸੋਹਣਾ ਇੱਥੋਂ ਤੱਕ ਸਫ਼ਰ ਹੋਇਆ ਵਾ। ਗਾਂਹ ਜਾਂਦੇ ਹਾਂ ਆਪਾਂ। ਹਾਂਜੀ ਵੀਰ ਜੀ, ਬਾਬਾ ਬੁੱਢਾ ਸਾਹਿਬ ਤੋਂ ਆਪਾਂ ਆ ਗਏ ਤਰਨ ਤਾਰਨ ਗੁਰਦੁਆਰਾ ਸਾਹਿਬ। ਮੈਂ ਚਲੋ ਜਾਂਦੇ ਜਾਂਦੇ ਸੜਕ ਅੱਗੋਂ ਕੀ ਲੰਘਣਾ ਵਾ, ਚਲੋ ਮੱਥਾ ਟੇਕ ਕੇ ਜਾਂਦੇ ਹਾਂ। ਲੋ ਵਾਹਿਗੁਰੂ ਜੀ, ਆਪਾਂ ਆ ਗਏ ਤਰਨ ਤਾਰਨ ਗੁਰਦੁਆਰਾ ਸਾਹਿਬ। ਇੱਥੇ ਆਪਾਂ ਮੱਥਾ ਟੇਕ ਲਿਆ, ਇੱਥੋਂ ਆਪਾਂ ਜਾਵਾਂਗੇ ਹੁਣ ਘਰ ਨੂੰ। ਹਾਂਜੀ ਮਿੱਤਰੋ, ਆਪਾਂ ਪਹੁੰਚਣ ਵਾਲੇ ਆ ਜੀਰੇ। ਸਾਰੀ ਸੰਗਤ ਥੱਕ ਚੁੱਕੀ ਆ ਹਨਾ, ਮੈਂ ਕਿਹਾ ਸੰਗਤ ਥੱਕ ਚੁੱਕੀ ਆ ਸਾਰੀ। ਭੁੱਖ ਕੋਈ ਨੀ, ਰੋਕ ਕੇ ਖਾਂਦੇ ਆ। ਜੀਰੇ ਜੀਰੇ ਪਹੁੰਚਣ ਵਾਲੇ ਆ ਜੀ, ਜੀਰੇ ਵਾਪਸੀ ਆ ਬਸ, ਜੀਰੇ ਪਹੁੰਚਦੇ ਆ। ਵਲੌਗ ਇਸ ਵਾਰ ਜਾਣ ਕੇ ਛੋਟਾ ਬਣਾਇਆ, ਜ਼ਿਆਦਾ ਕੋਈ ਵੱਡਾ ਅੱਗੇ ਵਲੌਗ ਬਣ ਗਿਆ ਫਿਰ ਕੋਈ ਵੇਂਦਾ ਨਹੀਂ ਆ। ਹਾਂਜੀ ਮਿੱਤਰੋ, ਇੱਥੋਂ ਖਾਣ ਲੱਗੇ ਆ ਰੋਟੀ ਪਾਣੀ, ਪਰ ਆਪਣੇ ਸ਼ਾਹ ਹੋਰਾਂ ਨੇ ਚੱਪਲਾਂ ਬਹੁਤ ਸੱਟੀਆਂ ਗੱਟੇ 'ਚ ਪਾਈਆਂ ਸੀ, ਚੱਪਲਾਂ ਕਿਸੇ ਦੀਆਂ ਵੀ ਨਹੀਂ ਰਹਿ ਗਈਆਂ, ਇੱਕ ਨਾਲ ਇੱਕ ਚੱਪਲ ਸੁੱਟਤੀ ਕਿਸੇ ਦੀ, ਇੱਕ ਇੱਕ ਹੀ ਰਹਿ ਗਈ ਆ। ਚਲੋ ਉਸਤਾਦ ਜੀ, ਖਾਈਏ ਚਾਹ ਰੋਟੀ।
ਉਹ ਗੱਟਾ ਖਾਲੀ ਹੈਗਾ ਚੱਪਲਾਂ ਵਾਲਾ।
ਖਾਲੀ ਹੋਣਾ ਤੇ ਸੁੱਟੀ ਆਇਆ, ਮਗਰ ਧਿਆਨ ਹੀ ਨਹੀਂ ਕੀਤਾ ਕਿਸੇ ਨੇ ਤੇ ਮਾਲ ਤੋਂ ਆਪਣਾ ਸਾਰਾ ਲੱਗ ਗਿਆ ਵਧੀਆ। ਲਓ ਵੀਰ ਜੀ, ਬਾਹਰ ਮੀਂਹ ਆ ਗਿਆ ਤੇ ਸਾਰੇ ਵੀਰ ਭਰਾ ਅੰਦਰ ਵੜ ਕੇ ਖਲੋਤੇ ਆ, ਐ ਤੱਪੜ ਤੁੱਪੜ ਸੈੱਟ ਕਰਨ ਡਏ ਆ। ਹਾਂਜੀ ਵੀਰ ਜੀ, ਆਪਾਂ ਪਹੁੰਚ ਗਏ ਸਾਦਕ। ਸਾਦਕ ਤੋਂ ਬਸ ਘਰ ਪਹੁੰਚਣ ਵਾਲੇ ਆ ਆਪਾਂ, ਛੇ ਸੱਤ ਕਿਲੋਮੀਟਰ ਹੈਗਾ ਘਰ। ਤੇ ਆਹ ਵੇਖ ਲਓ ਤੁਸੀਂ ਸਾਰੇ, ਮੀਂਹ ਬਹੁਤ ਆਇਆ ਸੀ, ਐਨ ਸਾਰੇ ਟੇਢੇ ਹੋਏ ਪਏ ਆ ਹੁਣ ਤਾਂ। ਹੁਣ ਆਪਾਂ ਘਰ ਜਾ ਕੇ ਦੱਸਾਂਗੇ ਤੁਹਾਨੂੰ। ਹਾਂਜੀ ਮਿੱਤਰੋ ਜੀ, ਆਪਾਂ ਪਹੁੰਚ ਗਏ ਘਰ, ਵਧੀਆ ਸੁੱਖੀ ਸਾਂਦੀ ਪਹੁੰਚ ਗਏ, ਜਿਵੇਂ ਗਏ ਸੀ ਜਿਵੇਂ ਆਏ ਸੀ। ਅਤੇ ਬਾਕੀ ਮਹਾਰਾਜ ਦੀ ਕਿਰਪਾ ਨਾਲ ਸਮਾਨ ਵੀ ਲੋਕਾਂ ਦੇ ਘਰ ਘਰ ਜਾ ਕੇ ਵੰਡਿਆ। ਚਲੋ ਬਹੁਤੀ ਵੀਡੀਓ ਤਾਂ ਨਹੀਂ ਬਣੀ ਉਸ ਚੀਜ਼ ਦੀ, ਕਿਉਂਕਿ ਅਗਲਾ ਤਾਂ ਮੁਸ਼ਕਿਲ 'ਚ ਫਸਿਆ, ਫਿਰ ਐਵੇਂ ਆਪਾਂ ਵੀਡੀਓ ਬਣਾਉਂਦੇ ਚੰਗੇ ਵੀ ਨਹੀਂ ਲੱਗਦੇ, ਤਾਂ ਕਰਕੇ ਉਸ ਚੀਜ਼ ਦੀ ਥੋੜ੍ਹੀ ਵੀਡੀਓ ਐਤਕੀ ਵਲੋਗ ਵੀ ਘੱਟ ਬਣਾਇਆ ਵਾ। ਅਤੇ ਬਾਕੀ ਪਾਣੀ ਵਿੱਚ ਜਾਣਾ ਆਉਣਾ ਫਿਰ ਕਰਕੇ ਅਤੇ ਫਿਰ ਫੋਨ 'ਚ ਧਿਆਨ ਘੱਟ ਹੀ ਸੀਗਾ, ਤਾਂ ਕਰਕੇ। ਬਾਕੀ ਜੇ ਤੁਹਾਨੂੰ ਆਪਣਾ ਵਲੋਗ ਵਧੀਆ ਲੱਗਿਆ, ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਆ ਜੇ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਬਾਕੀ ਜਿੱਥੇ ਗਲਤੀ ਗੁਲਤੀ ਹੋਈ ਆ ਉਹ ਮਾਫ ਕਰਿਆ ਜੇ। ਆਪਣੇ ਚੈਨਲ ਨੂੰ ਜ਼ਰੂਰ ਸਾਰੇ ਸਬਸਕ੍ਰਾਈਬ ਕਰਿਓ ਜੀ। ਓਕੇ ਵੀਰ।